ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਕਾਰਨ ਪੂਰੇ ਹਿੰਦੁਸਤਾਨ ਦੇ ਵਿੱਚ ਸਿਆਸੀ ਤੌਰ ਤੇ ਵੱਡੇ ਵੱਡੇ ਧਮਾਕੇ ਹੋ ਰਹੇ ਨੇ ਤੇ ਲਗਾਤਾਰ ਲੀਡਰ ਕੋਈ ਇੱਧਰ ਜਾ ਰਿਹਾ ਹੈ, ਕੋਈ ਇੱਧਰ ਜਾ ਰਿਹਾ ਹੈ ਤੇ ਕੋਈ ਕੋਈ ਪਾਰਟੀ ਕਿਸ ਨਾਲ ਗੱਠ ਕਿਸੇ ਨਾਲ ਗੱਠਜੋੜ ਕਰ ਰਹੀ ਹੈ ਤੇ ਕਿਸੇ ਨਾਲ ਕੋਈ ਗੱਠਜੋੜ ਕਰ ਰਿਹਾ ਹੈ। ਦੋਸਤੋ, ਮੈਂ ਦਰਸ਼ਨ ਸਿੰਘ ਦਰਸ਼ਕ ਤੁਹਾਡੇ ਲਈ ਅੱਜ ਪੰਜਾਬ ਦੇ ਵਿੱਚ ਜੋ ਧਮਾਕੇ ਹੋਏ ਨੇ ਉਹਨਾਂ ਬਾਰੇ ਗੱਲਬਾਤ ਕਰਨ ਲਈ ਰੂਬਰੂ ਹੋ ਰਿਹਾ ਹਾਂ ਤੇ ਇਹਦੇ ਵਿੱਚ ਦੇਖਾਂਗੇ ਕਿ ਜੋ ਕੁਝ ਵੀ ਘਟਨਾਕ੍ਰਮ ਅੱਜ ਵਾਪਰੇ ਨੇ ਉਹਨਾਂ ਦਾ ਪੂਰੇ ਪੰਜਾਬ ਦੇ ਉੱਤੇ ਕੀ ਪ੍ਰਭਾਵ ਪੈਂਦਾ ਹੈ। ਇਹ ਇਹਦੇ ਨਾਲ ਨਾਲ ਦਰਸ਼ਕਾਂ ਨੂੰ ਬੇਨਤੀ ਵੀ ਕਰਦੀ ਹੈ ਕਿ ਜਦੋਂ ਤੁਸੀਂ Punjab Darshan YouTube channel ਦੇਖਦੇ ਹੋ ਤਾਂ ਇਸ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਤੇ ਆਪਣੇ ਆਪਣੇ ਕਮੈਂਟ ਵੀ ਦਿਆ ਕਰੋ। ਪੰਜਾਬ ਦੇ ਵਿੱਚ ਅੱਜ ਜੋ ਘਟਨਾਕ੍ਰਮ ਵਾਪਰਿਆ ਉਹਦੇ ਵਿੱਚ ਸਭ ਤੋਂ ਪਹਿਲਾਂ ਸਵੇਰੇ ਸਵੇਰੇ ਇਹ ਗੱਲ ਸਾਹਮਣੇ ਆਈ ਜਦੋਂ sunil jakhar, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੇ ਕਿਹਾ ਕਿ ਅਸੀਂ akali dal ਦੇ ਨਾਲ ਗੱਠਜੋੜ ਨਹੀਂ ਕਰ ਰਹੇ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਇਸ ਗੱਲ ਦੀਆਂ ਕਿਆਸ ਅਰਾਈਆਂ ਚੱਲ ਰਹੀਆਂ ਸੀਗੀਆਂ ਕਿ akali dal ਤੇ ਭਾਰਤੀ ਜਨਤਾ ਪਾਰਟੀ ਗੱਠਜੋੜ ਕਰਕੇ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਲੜਨਗੇ। ਇਹ ਕਿਆਸ ਅਰਾਈਆਂ ਇਸ ਗੱਲ ਕਰਕੇ ਵੀ ਸੀਗੀਆਂ ਕਿਉਂਕਿ ਭਾਰਤੀ ਜਨਤਾ ਪਾਰਟੀ ਭਾਵੇਂ ਲੰਮੇ ਸਮੇਂ ਤੋਂ ਯਤਨ ਕਰ ਰਹੀ ਹੈ ਕਿ ਕਿਵੇਂ ਨਾ ਕਿਵੇਂ ਪੰਜਾਬ ਦੇ ਵਿੱਚ ਉਸ ਦੇ ਪੈਰ ਮਜ਼ਬੂਤ ਹੋ ਜਾਣ, ਤੇ ਦੂਜੇ ਪਾਸੇ akali dal ਪਿਛਲੇ ਲੰਮੇ ਸਮੇਂ ਤੋਂ ਹਾਸ਼ੀਏ ਤੇ ਚੱਲ ਰਿਹਾ ਹੈ। ਤੇ ਇਸ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੇ ਤਿੰਨ ਵਿਵਾਦਗ੍ਰਸਤ ਕਾਨੂੰਨ ਖੇਤੀਬਾੜੀ ਦੇ ਸੰਬੰਧ ਵਿੱਚ ਲਿਆਂਦੇ ਸੀ ਤਾਂ akali dal ਨੇ ਆਪਣਾ ਨਾਤਾ ਭਾਰਤੀ ਜਨਤਾ ਪਾਰਟੀ ਨਾਲੋਂ ਤੋੜ ਲਿਆ ਸੀਗਾ। ਹੁਣ ਇਸ ਤੋਂ ਬਾਅਦ ਜਿਹੜਾ ਹੈਗਾ, ਜਿਸ ਤਰੀਕੇ ਦੇ ਨਾਲ ਜਲੰਧਰ ਜ਼ਿਮਨੀ ਚੋਣ ਹੋਈ ਸੀ, ਉਸ ਜ਼ਿਮਨੀ ਚੋਣ 'ਚ ਭਾਵੇਂ akali dal ਤੇ ਭਾਰਤੀ ਜਨਤਾ ਪਾਰਟੀ ਅੱਡ ਅੱਡ ਤੌਰ ਤੇ ਚੋਣ ਲੜੇ ਸੀਗੇ, ਪਰ ਜੇਕਰ ਦੋਨਾਂ ਦੀਆਂ ਵੋਟਾਂ ਆਪਾਂ ਇਕੱਠੀਆਂ ਕਰਕੇ ਦੇਖਦੇ ਤਾਂ ਉਹ ਉਨੀਆਂ ਕੁ ਵੋਟਾਂ ਸੀਗੀਆਂ ਜਿਹੜੀਆਂ ਕਿ ਆਮ ਆਦਮੀ ਪਾਰਟੀ ਨੂੰ ਵੱਡਾ ਹੀ ਟੱਕਰ ਦੇ ਸਕਦੀਆਂ ਸੀਗੀਆਂ। ਇਸ ਗੱਲ ਕਰਕੇ ਜਿਹੜਾ ਹੈਗਾ ਲਗਾਤਾਰ akali dal ਦੇ ਲੀਡਰ ਵੀ ਤੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਵੀ ਇਹੀ ਕਿਆਸ ਜਿਹੜਾ ਹੈਗਾ ਜਿਹੜੇ ਬਿਆਨਬਾਜ਼ੀ ਕਰ ਰਹੇ ਸੀਗੇ ਜਾਂ ਆਪਾਂ ਕਹਿ ਸਕਦੇ ਯਤਨ ਕਰ ਰਹੇ ਸੀਗੇ ਕਿ ਕਿਵੇਂ ਨਾ ਕਿਵੇਂ ਇਹ ਗੱਠਜੋੜ ਹੋਣਾ ਚਾਹੀਦਾ ਹੈ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਸੀ, ਜਿਨ੍ਹਾਂ ਵਿੱਚ ਕੈਪਟਨ ਅਮਰਿੰਦਰ ਸਿੰਘ ਤੇ ਨਾਲ ਨਾਲ sunil jakhar ਜਿਹੜੇ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਇਸ ਗੱਲ ਦੀ ਵਕਾਲਤ ਕੀਤੀ ਸੀ ਕਿ ਕਿਵੇਂ ਨਾ ਕਿਵੇਂ ਇਹ ਗੱਠਜੋੜ ਹੋ ਜਾਣਾ ਚਾਹੀਦਾ ਹੈ। ਉਸ ਦਾ ਕਾਰਨ ਇਹੀ ਸੀਗਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਧਰਮ ਪਤਨੀ ਨੇ ਉਹ ਵੀ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਨੇ, ਜਦ ਕਿ ਉਹ ਪਹਿਲਾਂ ਤੱਕ ਜਿਹੜੇ ਹੈਗੇ ਆ ਕਾਂਗਰਸ ਵੱਲੋਂ ਜਿਹੜਾ ਹੈਗਾ ਮੈਂਬਰ ਪਾਰਲੀਮੈਂਟ ਚੱਲੇ ਆ ਰਹੇ ਸੀਗੇ। ਹੁਣ ਜਿਹੜੀ ਪਟਿਆਲੇ ਦੀ ਸੀਟ ਹੈ, ਇਸ ਨੂੰ ਜਿੱਤਣ ਵਾਸਤੇ ਕੈਪਟਨ ਅਮਰਿੰਦਰ ਸਿੰਘ ਵਾਰ-ਵਾਰ ਇਹੀ ਕਹਿ ਰਹੇ ਸੀਗੇ ਕਿ ਅਕਾਲੀ ਭਾਜਪਾ ਗੱਠਜੋੜ ਹੋਣਾ ਚਾਹੀਦਾ ਹੈ। ਇਹਦੇ ਨਾਲ ਨਾਲ sunil jakhar ਸੀਗੇ, sunil jakhar ਵੀ ਇਸੇ ਗੱਲ ਕਰਕੇ ਵਕਾਲਤ ਕਰਦੇ ਆ ਰਹੇ ਸੀਗੇ ਕਿ ਜੇਕਰ ਭਾਰਤੀ ਜਨਤਾ ਪਾਰਟੀ ਦੀ ਪਰਫਾਰਮੈਂਸ ਵਧੀਆ ਰਹਿੰਦੀ ਹੈ ਗੱਠਜੋੜ ਦੇ ਨਾਲ, ਤਾਂ ਉਹਨਾਂ ਦੇ ਲਈ ਜਿਹੜਾ ਹੈਗਾ ਉਹ ਆਪਣੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਜਾਂ ਹਾਈ ਕਮਾਨ ਹੈ ਉਹਨੂੰ ਕਹਿਣ ਜੋਗੇ ਹੋਣਗੇ ਕਿ ਉਹਨਾਂ ਨੇ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕੀਤਾ ਹੈ। ਤੇ ਦੂਜੇ ਪਾਸੇ akali dal akali dal ਵੀ ਚਾਹ ਰਿਹਾ ਸੀਗਾ ਕਿ ਇਹ ਗੱਠਜੋੜ ਹੋਣਾ ਚਾਹੀਦਾ ਹੈ, ਪਰ ਉਹਦੇ ਲਈ ਕਈ ਸਮੱਸਿਆਵਾਂ ਸਾਹਮਣੇ ਸੀਗੀਆਂ। ਪਹਿਲੀ ਸਮੱਸਿਆ ਤਾਂ ਇਹੀ ਸੀ ਕਿ ਪਿਛਲੇ ਸਮੇਂ ਦੌਰਾਨ ਜਿਹੜੇ ਸਿੱਖ ਮੁੱਦੇ ਸੀਗੇ, ਜਿਹੜੇ ਪੰਥਕ ਮੁੱਦੇ ਸੀਗੇ, ਉਹਨਾਂ ਨੂੰ ਵਿਸਾਰਨ ਕਰਕੇ ਸਿੱਖ ਭਾਈਚਾਰੇ ਨੇ akali dal ਦੇ ਲੀਡਰਸ਼ਿਪ ਨੂੰ, akali dal ਦੇ ਲੀਡਰਾਂ ਨੂੰ ਤੇ ਲੀਡਰਸ਼ਿਪ ਨੂੰ ਪੂਰੀ ਤਰ੍ਹਾਂ ਅਲੱਗ ਥਲੱਗ ਕਰਕੇ ਰੱਖ ਦਿੱਤਾ ਸੀਗਾ। ਪਹਿਲਾਂ ਵੀਹ ਸੌ ਸਤਾਰਾਂ ਦੀ ਚੋਣਾਂ ਦੇ ਵਿੱਚ, ਫਿਰ ਵੀਹ ਸੌ ਬਾਈ ਦੀ ਚੋਣਾਂ ਦੇ ਵਿੱਚ, ਫਿਰ ਸੰਗਰੂਰ ਜ਼ਿਮਨੀ ਚੋਣ ਦੇ ਵਿੱਚ, ਫਿਰ ਜਲੰਧਰ ਜ਼ਿਮਨੀ ਚੋਣ ਦੇ ਵਿੱਚ। ਤੇ ਇਸ ਗੱਲ ਕਰਕੇ akali dal ਹੁਣ ਦੁਬਾਰਾ ਅਜਿਹਾ ਰਿਸਕ ਨਹੀਂ ਲੈਣਾ ਚਾਹੁੰਦਾ ਸੀਗਾ, ਕੋਈ ਜੋਖਮ ਨਹੀਂ ਉਠਾਉਣਾ ਚਾਹੁੰਦਾ ਸੀਗਾ ਜਿਸ ਦੇ ਨਾਲ ਪੰਜਾਬ ਦੇ ਖਾਸ ਤੌਰ ਤੇ ਸਿੱਖ ਭਾਈਚਾਰਾ, ਕਿਉਂਕਿ akali dal ਦੀ ਹੋਂਦ ਹੀ ਸਿੱਖਾਂ ਕਰਕੇ ਹੈ ਤੇ ਪੰਜਾਬ ਕਰਕੇ ਹੈ, ਉਹ ਇੱਕੋ ਇੱਕ ਖੇਤਰੀ ਪਾਰਟੀ ਹੈ ਜਿਸ ਨੂੰ ਪੰਜਾਬ ਦੇ ਲੋਕ ਲੰਮੇ ਸਮੇਂ ਤੋਂ ਮਾਣ ਸਤਿਕਾਰ ਦਿੰਦੇ ਆ ਰਹੇ ਸੀਗੇ। ਪਰ ਅਫਸੋਸ ਦੀ ਗੱਲ ਇਹ ਹੈ ਕਿ ਪਿਛਲੇ ਸਮੇਂ ਦੌਰਾਨ ਇਸੇ ਹੀ ਪਾਰਟੀ ਨੇ ਖਾਸ ਤੌਰ ਤੇ ਸਿੱਖ ਮੁੱਦਿਆਂ ਤੇ ਹੋਰ ਪੰਜਾਬ ਦੇ ਮੁੱਦਿਆਂ ਦੀ ਥਾਂ ਦੇ ਉੱਤੇ ਆਪਣੇ ਜਿਹੜਾ ਨਿੱਜੀ ਤੌਰ ਤੇ ਆਪਣੇ ਬੱਚਿਆਂ ਦੇ ਲਈ, ਆਪਣੇ ਸਾਰਿਆਂ ਦੇ ਲਈ, ਮਤਲਬ ਆਪਾਂ ਕਹਿ ਸਕਦੇ ਹਾਂ ਆਪਣੇ ਪਰਿਵਾਰਾਂ ਦੇ ਲਈ ਹੀ ਇਹ ਸੱਤਾ ਹੰਢਾਈ ਹੈ। ਤੇ ਇਸੇ ਗੱਲ ਕਰਕੇ ਪੰਜਾਬ ਦੇ ਲੋਕ ਇਸ ਰਵਾਇਤੀ ਪਾਰਟੀ ਤੋਂ ਅੱਕ ਚੁੱਕੇ ਸੀਗੇ। ਇਹੀ ਕਾਰਨ ਹੈ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਸੱਤਾ ਵਿੱਚ ਲਿਆਂਦਾ ਸੀਗਾ।
ਤੇ ਹੁਣ ਜਦੋਂ akali dal ਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਜੇਕਰ ਉਸ ਨੇ ਇਸ ਵਾਰ ਫਿਰ ਜਿਹੜੇ ਪੰਜਾਬ ਦੇ ਮੁੱਦੇ, ਸਿੱਖਾਂ ਦੇ ਮੁੱਦੇ, ਕਿਸਾਨਾਂ ਦੇ ਮੁੱਦਿਆਂ ਨੂੰ ਨਾ ਜਿਹੜਾ ਹੈਗਾ ਚੁੱਕਿਆ, ਤਾਂ ਉਹਦੇ ਨਾਲ ਉਹ ਇੱਕ ਵਾਰ ਫਿਰ ਹਾਸ਼ੀਏ ਤੇ ਚਲਾ ਜਾਊਗਾ। ਤੇ ਇਸੇ ਗੱਲ ਕਰਕੇ ਜਿਹੜੀ ਬਾਈ ਮਾਰਚ ਨੂੰ akali dal ਦੀ ਕੋਰ ਕਮੇਟੀ ਦੀ ਮੀਟਿੰਗ ਹੋਈ, ਉਸ ਦੇ ਵਿੱਚ ਇੱਕ ਰੈਜ਼ੋਲੂਸ਼ਨ ਪਾਸ ਕੀਤਾ ਗਿਆ, ਜਿਸ ਦੇ ਵਿੱਚ ਖਾਸ ਤੌਰ ਤੇ ਬੰਦੀ ਸਿੰਘਾਂ ਦੀ ਰਿਹਾਈ, ਰਾਜੋਆਣਾ ਦੀ ਜਿਹੜੀ ਉਮਰ ਦੀ ਉਮਰ ਜਿਹੜੀ ਫਾਂਸੀ ਦੀ ਸਜ਼ਾ ਉਸ ਨੂੰ ਉਮਰ ਕੈਦ ਵਿੱਚ ਤਬਦੀਲ ਕਰਨਾ, ਖੇਤ ਜਿਹੜੇ ਕਿਸਾਨ ਨੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਪੂਰੀਆਂ ਕਰਨਾ ਤੇ ਹੋਰ ਕਈ ਮੁੱਦਿਆਂ ਦੇ ਬਾਰੇ ਉਹ ਮਤਾ ਪਾਸ ਕੀਤਾ ਸੀਗਾ। ਇਸ ਤੋਂ ਬਾਅਦ ਲਗਾਤਾਰ ਇਹੀ ਸੀਗਾ ਕਿ akali dal ਦੇ ਲੀਡਰਸ਼ਿਪ ਅੰਦਰ ਖਾਤੇ ਇਹ ਗੱਲ ਕਹਿੰਦੇ ਸੀਗੇ ਕਿ ਅਸੀਂ ਤਾਂ ਹੀ ਸਮਝੌਤਾ ਕਰ ਸਕਦੇ ਹਾਂ ਜੇਕਰ ਭਾਰਤੀ ਜਨਤਾ ਪਾਰਟੀ ਜਾਂ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਇਸ ਗੱਲ ਦਾ ਭਰੋਸਾ ਦਿੰਦੀ ਹੈ ਕਿ ਉਹ ਉਹਨਾਂ ਦੀਆਂ ਮੰਗਾਂ ਨੂੰ ਗੰਭੀਰਤਾ ਨਾਲ ਲਏਗੀ ਤੇ ਉਹਨਾਂ ਨੂੰ ਪਾਸ ਕਰੇਗੀ, ਜਾਂ ਜੇਕਰ ਸੱਤਾ ਵਿੱਚ ਆਉਂਦੀ ਹੈ ਤਾਂ ਉਹਨਾਂ ਦੇ ਉੱਤੇ ਅਮਲ ਕਰੇਗੀ। ਤੇ ਭਾਰਤੀ ਜਨਤਾ ਪਾਰਟੀ ਨੇ ਇਸ ਸਬੰਧ ਵਿੱਚ ਕੋਈ ਭਰਵਾਂ ਹੁੰਗਾਰਾ ਨਹੀਂ ਦਿੱਤਾ ਹੈਗਾ। ਤੇ ਇਸ ਦੇ ਨਾਲ ਨਾਲ ਹੁਣ ਭਾਰਤੀ ਜਨਤਾ ਪਾਰਟੀ ਲਗਾਤਾਰ ਇਹ ਵੀ ਕਹਿੰਦੀ ਆ ਰਹੀ ਸੀਗੀ ਕਿ ਉਹ ਜਿਹੜਾ ਹੈ ਪਹਿਲਾਂ ਵਾਂਗੂ ਛੋਟੇ ਭਰਾ ਦੀ ਭੂਮਿਕਾ 'ਚ ਨਹੀਂ ਰਹੇਗੀ ਤੇ ਸੀਟਾਂ ਦੇ ਲੈਣ ਦੇਣ ਬਾਰੇ ਵੀ ਇਹਨਾਂ ਦਾ ਆਪਸ 'ਚ ਮਤਭੇਦ ਚੱਲ ਰਹੇ ਸੀਗੇ। ਹੁਣ ਇਹ ਹੈ ਕਿ akali dal ਵੀ ਇਹੀ ਕਹਿ ਰਿਹਾ ਕਿ ਅਸੀਂ ਉਹਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਕੋਈ ਟੇਬਲ ਟਾਕ ਨਹੀਂ ਹੋਈ। ਉਹ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਵਾਲੇ ਵੀ ਇਹੀ ਕਹਿ ਰਹੇ ਨੇ ਕਿ ਸਾਡੀ ਵੀ ਕੋਈ ਟੇਬਲ ਟਾਕ ਨਹੀਂ ਹੋਈ, ਜਦ ਕਿ ਹਕੀਕਤ ਇਹ ਹੈ ਕਿ ਇਹ ਟੇਬਲ ਟਾਕ ਵੀ ਹੋਈ ਹੈ ਤੇ akali dal ਨੇ ਜਿਹੜਾ ਹੁਣ ਨਵਾਂ ਸਟੈਂਡ ਲਿਆ, ਇਸ ਦੇ ਨਾਲ ਜਿਹੜਾ ਹੈਗਾ ਉਸ ਨੇ ਇੱਕ ਵਾਰ ਫੇਰ ਪੰਜਾਬ ਦੇ ਲੋਕਾਂ ਨੂੰ ਮੈਸੇਜ ਦਿੱਤਾ ਹੈ ਕਿ akali dal ਆਪਣੀਆਂ ਜੜ੍ਹਾਂ ਵੱਲ ਫੇਰ ਪਰਤ ਰਿਹਾ ਹੈ। ਤੇ ਦੂਜੇ ਪਾਸੇ ਸਵਾਲ ਇਹ ਵੀ ਪੈਦਾ ਹੋ ਰਿਹਾ ਸੀਗਾ ਕਿ ਕੀ akali dal ਨੇ ਇਹ ਮੈਸੇਜ ਦੇ ਕੇ, ਇਹ ਸੰਦੇਸ਼ ਦੇ ਕੇ ਦੇ ਕੇ ਭਾਰਤੀ ਜਨਤਾ ਪਾਰਟੀ ਨੂੰ ਦੇ ਨਾਲ ਸਮਝੌਤਾ ਨਾ ਕਰਨ ਦੀ ਜਿਹੜੀ ਵਜ੍ਹਾ ਦੱਸੀ ਹੈ, ਇਹ ਸਹੀ ਹੈ? ਤੇ ਉਹਦੇ ਸਹੀ ਹੋਣ ਦੀ ਆਪਾਂ ਨੂੰ ਇਸ ਗੱਲ ਕਰਕੇ ਵੀ ਉਦਾਹਰਨ ਮਿਲਦੀ ਹੈ ਕਿ ਬਠਿੰਡੇ ਦੇ ਵਿੱਚ ਕਿਸਾਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸਮਾਗਮ ਨਹੀਂ ਕਰਨ ਦਿੱਤਾ ਤੇ ਉਸ ਦੇ ਵਿੱਚ sunil jakhar ਵੀ ਨਹੀਂ ਪਹੁੰਚ ਸਕੇ। ਤੇ ਉਹਨਾਂ ਦਾ ਇਹੀ ਕਹਿਣਾ ਸੀਗਾ ਕਿ ਜੇਕਰ ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ ਤਾਂ ਤੁਹਾਨੂੰ ਅਸੀਂ ਪੰਜਾਬ ਦੇ ਵਿੱਚ ਵੀ ਵੜਨ ਨਹੀਂ ਦੇਵਾਂਗੇ। ਹੁਣ ਦੇਖਣਾ ਇਹ ਹੋਊਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਆ ਆਪਣੇ ਆਪ ਨੂੰ ਮਜ਼ਬੂਤ ਕਰਨ ਵਾਸਤੇ ਲੱਗੀ ਹੋਈ ਹੈ ਤੇ ਉਸ ਨੂੰ ਪਿੰਡਾਂ ਦੇ ਵਿੱਚ ਕੋਈ ਰਾਹ ਮਿਲਦਾ ਹੈ ਕਿ ਨਹੀਂ ਮਿਲਦਾ ਹੈਗਾ, ਇਹ ਵੀ ਆਪਣੇ ਆਪ ਦੇ ਵਿੱਚ ਬੜਾ ਮਹੱਤਵਪੂਰਨ ਸਵਾਲ ਹੈ। ਤੇ ਜਿੱਥੇ ਤੱਕ ਆਪਣੇ ਯਤਨਾਂ ਦੀ ਗੱਲ ਆ, ਉਹਨਾਂ ਨੇ ਅੱਜ ਫੇਰ ਇੱਕ ਵੱਡਾ ਧਮਾਕਾ ਕਰ ਦਿੱਤਾ। ਧਮਾਕਾ ਇਹ ਹੈ ਕਿ ਰਵਨੀਤ ਸਿੰਘ ਬਿੱਟੂ, ਜਿਹੜੇ ਕਿ ਭਾਰਤੀ ਜਿਹੜੇ ਕਾਂਗਰਸ ਦੇ ਸੀਨੀਅਰ ਆਗੂ ਨੇ, ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ ਦੋ ਹਜ਼ਾਰ ਨੌਂ ਦੇ ਵਿੱਚ, ਉਸ ਤੋਂ ਬਾਅਦ ਦੋ ਸੌ ਚੌਦਾਂ ਦੇ ਵੀਹ ਸੌ ਚੌਦਾਂ ਤੇ ਵੀਹ ਸੌ ਉੱਨੀ ਦੇ ਵਿੱਚ ਉਹ ਲੁਧਿਆਣਾ ਤੋਂ ਚੋਣ ਜਿੱਤੇ ਸੀ ਕਾਂਗਰਸ ਦੀ ਸੀਟ ਤੋਂ, ਕਾਂਗਰਸ ਦੀ ਟਿਕਟ ਤੋਂ। ਅੱਜ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਇਹਦੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਪੰਜਾਬ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ, ਜਿਨ੍ਹਾਂ ਨੂੰ ਖਾੜਕੂਵਾਦ ਦੇ ਸਮੇਂ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਸੀਗੀ, ਤੇ ਉਹਨਾਂ ਦੇ ਇਹ ਪੋਤੇ ਨੇ, ਤੇ ਲਗਾਤਾਰ ਇਹ ਹੈ ਕਿ ਖਾਸ ਤੌਰ ਤੇ ਉਹਨਾਂ ਨੇ akali dal ਨੂੰ ਕਾਫੀ ਜਿਹੜਾ ਹੈਗਾ ਉਹਨਾਂ ਦੀ ਉਹਨਾਂ ਦੀਆਂ ਨੀਤੀਆਂ ਦੀ ਆਲੋਚਨਾ ਕੀਤੀ ਹੈ, ਜਦੋਂ ਵੀ akali dal ਨੂੰ ਲੰਮੇ ਹੱਥੀਂ ਵੀ ਲਿਆ, ਤੇ ਨਾਲ ਨਾਲ ਭਾਈ ਅੰਮ੍ਰਿਤਪਾਲ ਦੇ ਮੌਕੇ ਵੀ ਜਿਹੜਾ ਹੈਗਾ ਉਹ ਬੜੇ ਅੰਮ੍ਰਿਤਪਾਲ ਦੇ ਖਿਲਾਫ ਜਿਹੜਾ ਹੈਗਾ ਬਿਆਨਬਾਜ਼ੀ ਕਰਦੇ ਆਏ ਨੇ। ਤੇ ਇਹ ਜਿਹੜੀ ਬਿਆਨਬਾਜ਼ੀ ਸੀਗੀ ਭਾਰਤੀ ਜਨਤਾ ਪਾਰਟੀ ਨੂੰ ਕਾਫੀ ਸੂਟ ਕਰਦੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਵੀ ਇਸੇ ਲਾਈਨ ਦੇ ਉੱਤੇ ਚੱਲਦੀ ਆ ਰਹੀ ਹੈ। ਹੁਣ ਇਹ ਹੈ ਕਿ ਰਵਨੀਤ ਸਿੰਘ ਬਿੱਟੂ ਜਿਹੜੇ ਕਿ ਇਹ ਕਹਿ ਰਹੇ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਂ ਅਮਿਤ ਸ਼ਾਹ ਪੰਜਾਬ ਵਾਸਤੇ ਕੁਛ ਕਰਨ ਦੇ ਲਈ ਯਤਨਸ਼ੀਲ ਨੇ, ਇਸ ਗੱਲ ਕਰਕੇ ਉਹ ਕਾਂਗਰਸ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਜਦੋਂ ਹੁਣ ਵੱਡੇ ਵੱਡੇ ਲੀਡਰ ਕਾਂਗਰਸ ਦੇ ਕੋਈ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾ ਰਿਹਾ ਹੈ, ਕੋਈ ਭਾਜਪਾ ਦੇ ਵਿੱਚ ਜਾ ਰਿਹਾ ਹੈ, ਉਸ ਨੂੰ ਦੇਖਦੇ ਹੋਏ ਕਾਫੀ ਹੀ ਜਿਹੜਾ ਹੈ ਕਾਂਗਰਸ ਦੇ ਜਿਹੜੇ ਇਸ ਚੋਣ ਮੈਦਾਨ ਵਿੱਚ ਉਤਰਨ ਸਮੇਂ ਤੇ ਜਿਸ ਤਰੀਕੇ ਨਾਲ ਉਹ ਇਹ ਕਹਿ ਰਹੀ ਹੈ ਕਿ ਅਸੀਂ ਤੇਰਾਂ ਦੀ ਤੇਰਾਂ ਸੀਟਾਂ ਜਿੱਤਾਂਗੇ, ਉਸ ਦੇ ਉੱਤੇ ਵੀ ਪ੍ਰਸ਼ਨ ਚਿੰਨ੍ਹ ਲੱਗਣੇ ਸ਼ੁਰੂ ਹੋ ਗਏ ਨੇ। ਤੇ ਹੋਣ ਵਾਲਾ ਆਉਣ ਵਾਲੇ ਸਮੇਂ 'ਚ ਇਹ ਵੀ ਹੋ ਸਕਦਾ ਕਿ ਹੋਰ ਵੱਡੇ ਧਮਾਕੇ ਵੀ ਹੋ ਜਾਣ ਤੇ ਹੋਰ ਵੀ ਕਾਂਗਰਸੀ ਲੀਡਰ ਚਾਹੇ ਉਹ ਭਾਜਪਾ 'ਚ ਚਲੇ ਜਾਣ, ਚਾਹੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਜਾਣ। ਤੁਹਾਨੂੰ ਪਤਾ ਹੀ ਹੈ ਕਿ ਡਾਕਟਰ ਚੱਬੇਵਾਲ, ਰਾਜਕੁਮਾਰ ਚੱਬੇਵਾਲ ਪਿਛਲੇ ਦਿਨੀ ਕਾਂਗਰਸ ਛੱਡ ਕੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਨੇ। ਇਸੇ ਤਰੀਕੇ ਦੇ ਨਾਲ ਕਾਂਗਰਸ ਦੇ ਇੱਕ ਹੋਰ ਲੀਡਰ ਜਿਹੜੇ ਗੁਰਪ੍ਰੀਤ ਸਿੰਘ ਜੀਪੀ, ਉਹਨਾਂ ਨੂੰ ਉਹਨਾਂ ਨੇ ਆਮ ਆਦਮੀ ਪਾਰਟੀ ਨੇ ਫਤਿਹਗੜ੍ਹ ਸਾਹਿਬ ਤੋਂ ਟਿਕਟ ਦਿੱਤੀ ਆ, ਉਹ ਵੀ ਕਾਂਗਰਸ ਦੇ ਵਿੱਚੋਂ ਗਏ ਸੀਗੇ। ਇਸ ਤੋਂ ਇਲਾਵਾ ਸੁਸ਼ੀਲ ਰਿੰਕੂ, ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਹੀ ਕਾਂਗਰਸ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਆ। ਤੇ ਇਸ ਤਰੀਕੇ ਦੇ ਨਾਲ ਜਿਹੜੇ ਵੱਡੇ ਵੱਡੇ ਚਿਹਰੇ ਨੇ ਕਾਂਗਰਸ ਦੇ, ਉਹ ਵੀ ਇਸ ਨੂੰ ਛੱਡ ਛੱਡ ਕੇ ਜਾ ਰਹੇ ਨੇ। ਅਜਿਹੇ ਦੇ ਵਿੱਚ ਦੇਖਣਾ ਇਹ ਹੈ ਕਿ ਇਹਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤੀ ਮਿਲਦੀ ਹੈ ਕਿ ਨਹੀਂ ਮਿਲਦੀ ਹੈਗੀ। ਇਹ ਤਾਂ ਹੈ ਕਿ ਜਿਹੜੀ ਲੁਧਿਆਣਾ ਦੀ ਸ਼ਹਿਰੀ ਵੋਟ ਹੈ, ਉਹ ਖਾਸ ਤੌਰ ਤੇ ਜਿਹੜਾ ਹੈਗਾ ਹਿੰਦੂ ਸੋਚ ਨਾਲ ਸੰਬੰਧਿਤ ਹੈ ਤੇ ਉਹ ਭਾਰਤੀ ਜਨਤਾ ਪਾਰਟੀ ਨਾਲ ਵੀ ਕਾਫੀ ਜੁੜੀ ਹੋਈ ਹੈ। ਦੂਜੇ ਪਾਸੇ ਰਵਨੀਤ ਸਿੰਘ ਬਿੱਟੂ ਦੇ ਪਰਿਵਾਰ ਦਾ ਪੇਂਡੂ ਇਲਾਕਿਆਂ ਦੇ ਵਿੱਚ ਵੀ ਕਾਫੀ ਜ਼ਿਆਦਾ ਅਸਰ ਰਸੂਖ ਹੈ ਤੇ ਇਸ ਨੂੰ ਦੇਖਦੇ ਹੋਏ ਜਿਹੜਾ ਹੈਗਾ ਬਿੱਟੂ ਦੀ ਪਰਫਾਰਮੈਂਸ ਦੇ ਉੱਤੇ ਤਾਂ ਨਹੀਂ ਯਕੀਨ ਲੱਗਦੇ ਹੈਗੇ। ਬਾਕੀ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਇਸੇ ਤਰੀਕੇ ਦੇ ਨਾਲ ਨਵੇਂ-ਨਵੇਂ ਚਿਹਰੇ ਦੇਖ ਰਹੀ ਹੈ, ਜਿਸ ਦੇ ਨਾਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਕੋਈ ਵੱਡੀ ਉਸ ਵੱਲੋਂ ਜਿਹੜਾ ਹੈਗਾ ਟੱਕਰ ਦੇਣ ਦੀਆਂ ਕੋਸ਼ਿਸ਼ਾਂ ਕੀਤੀ ਜਾ ਰਹੀਆਂ। ਹੁਣ ਦੇਖਣਾ ਇਹ ਹੋਊਗਾ ਕਿ akali dal ਜਿਹੜਾ ਕਿ ਹੁਣ ਇਕੱਲਿਆਂ ਮੈਦਾਨ ਵਿੱਚ ਉਤਰ ਰਿਹਾ ਹੈ, ਦੂਜੇ ਪਾਸੇ ਆਮ ਆਦਮੀ ਪਾਰਟੀ ਵੀ ਇਕੱਲਿਆਂ ਮੈਦਾਨ ਵਿੱਚ ਉਤਰ ਰਹੀ ਹੈ, ਕਾਂਗਰਸ ਵੀ ਜਿਹੜੀ ਹੈਗੀ ਇਕੱਲਿਆਂ ਮੈਦਾਨ 'ਚ ਉਤਰ ਰਹੀ ਹੈ ਤੇ ਭਾਰਤੀ ਜਨਤਾ ਪਾਰਟੀ ਵੀ ਇਕੱਲਿਆਂ ਹੀ ਮੈਦਾਨ 'ਚ ਉਤਰ ਰਹੀ ਹੈ। ਪੰਜਾਬ ਦੀ ਜਿਹੜੀ ਜਿਹੜਾ ਚੋਣ ਪਿੜ ਹੈ, ਕਾਫੀ ਦਿਲਚਸਪ ਬਣ ਗਿਆ। ਚਾਰ ਚਾਰ ਪਾਸੇ ਨੂੰ ਟੱਕਰ ਮਿਲੂਗੀ, ਕਿਤੇ ਕਿਤੇ ਜਿਹੜਾ ਹੈਗਾ akali dal ਮਾਨ ਵੀ ਟੱਕਰ ਦਊਗਾ। ਤੁਹਾਨੂੰ ਪਤਾ ਹੀ ਹੈ ਕਿ akali dal ਮਾਨ ਨੇ ਸੰਗਰੂਰ ਦੀ ਸੀਟ ਜਿੱਤ ਕੇ ਇੱਕ ਜਿਹੜਾ ਲੋਕਾਂ ਦੀਆਂ ਅੱਖਾਂ ਖੋਲ੍ਹ ਕੇ ਰੱਖ ਦਿੱਤੀਆਂ ਸੀਗੀਆਂ, ਜਿੱਥੇ ਕਿ ਆਮ ਆਦਮੀ ਪਾਰਟੀ ਇਹ ਕਹਿੰਦੀ ਆ ਰਹੀ ਸੀਗੀ ਅਸੀਂ ਇਹ ਸੀਟ ਹਾਰ ਹੀ ਨਹੀਂ ਸਕਦੇ ਹੈਗੇ, ਕਿਉਂਕਿ ਉੱਥੋਂ ਮੁੱਖ ਮੰਤਰੀ ਭਗਵੰਤ ਮਾਨ ਦੋ ਵਾਰੀ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਸੀਗੇ ਤੇ ਇੱਥੇ ਮਾਨ ਸਾਹਿਬ ਨੇ ਚੋਣ ਜਿੱਤੀ ਤੇ ਇਸ ਗੱਲ ਕਰਕੇ ਕੁਛ ਇੱਕ ਥਾਵਾਂ ਤੇ ਮੁਕਾਬਲੇ ਜਿਹੜੇ ਹੈਗੇ ਆ ਆਪਾਂ ਬਹੁ ਕੋਨੇ ਵੀ ਦੇਖ ਸਕਦੇ ਹਾਂ, ਪਰ ਜ਼ਿਆਦਾਤਰ ਚਾਰ ਪਾਸਿਓਂ ਜਿਹੜੇ ਹੈ ਉਮੀਦਵਾਰ ਚੋਣ ਲੜਨਗੇ ਤੇ ਜਿਹੜਾ ਦੁਆਬਾ ਖੇਤਰ ਆ ਉੱਥੇ ਬਹੁਜਨ ਸਮਾਜ ਪਾਰਟੀ ਵੱਲੋਂ ਵੀ ਆਪਣੇ ਉਮੀਦਵਾਰ ਖੜ੍ਹੇ ਕੀਤੇ ਜਾਣੇ ਆ, ਕਿਉਂਕਿ ਉਸ ਨੇ ਵੀ ਨਾ ਤਾਂ ਐਨ ਡੀ ਏ ਦੇ ਵਿੱਚ ਜਾਣ ਦੇ ਲਈ ਹੁੰਗਾਰਾ ਭਰਿਆ, ਨਾ ਇੰਡੀਆ ਗੱਠਜੋੜ ਦੇ ਵਿੱਚ, ਤੇ ਨਾਲ ਨਾਲ ਹੁਣ akali dal ਨਾਲ ਵੀ ਉਸ ਨੇ ਤੋੜ ਵਿਛੋੜਾ ਕਰ ਲਿਆ। ਤੇ ਇਹ ਜਿਹੜੇ ਧਮਾਕੇ ਹੋਏ ਨੇ, ਇਹਨਾਂ ਧਮਾਕਿਆਂ ਦੇ ਕਾਰਨ ਪੰਜਾਬ ਦੀ ਜਿਹੜੀ ਰਾਜਨੀਤੀ ਹੈ ਇੱਕਦਮ ਹਿੱਲ ਗਈ ਹੈ ਤੇ ਇਸ ਦੇ ਨਾਲ ਜਿਹੜਾ ਹੈ ਲੋਕਾਂ ਦੇ ਵਿੱਚ ਜਿਹੜਾ ਇੱਕ ਆਸ ਬਣੀ ਹੋਈ ਸੀ, ਜਾਂ ਆਪਾਂ ਕਹਿ ਸਕਦੇ ਲੋਕ ਇਸ ਗੱਲ ਦੀ ਚਰਚਾ ਕਰ ਰਹੇ ਸੀਗੇ ਕਿ ਅਕਾਲੀ ਭਾਜਪਾ ਗੱਠਜੋੜ ਜਿਹੜਾ ਹੋ ਰਿਹਾ ਉਹਦੇ ਨਾਲ ਸਥਿਤੀ ਬੜੀ ਦਿਲਚਸਪ ਹੋ ਜੂਗੀ, ਪਰ ਹੁਣ ਇਸ ਤੋਂ ਵੀ ਜ਼ਿਆਦਾ ਦਿਲਚਸਪ ਹੋਊਗੀ ਜਦੋਂ ਨਾਲੇ ਇੱਕ ਇਹ ਵੀ ਹੈ, ਨਾਲ akali dal ਦੇ ਕੋਲ ਵੀ ਮੌਕਾ ਹੈ ਵੀ ਉਸ ਦੀ ਪਰਫਾਰਮੈਂਸ ਕਿਹੋ ਜਿਹੀ ਹੈ। ਹੁਣ ਉਹ ਸਿੱਖ ਮੁੱਦਿਆਂ ਵੱਲ ਜੇ ਮੁੜ ਰਿਹਾ ਤਾਂ ਲੋਕ ਉਹਨੂੰ ਕਿਹੋ ਜਿਹਾ ਹੁੰਗਾਰਾ ਦਿੰਦੇ ਨੇ। ਤੇ ਭਾਰਤੀ ਜਨਤਾ ਪਾਰਟੀ ਜਿਹੜੀ ਕਿ ਇਸ ਸਮੇਂ ਖਾਸ ਤੌਰ ਤੇ ਸਿੱਖ ਮੁੱਦਿਆਂ ਨੂੰ ਅਣਗੌਲਿਆ ਕਰ ਰਹੀ ਹੈ ਤੇ ਨਾਲ ਨਾਲ ਕਿਸਾਨਾਂ ਦੇ ਮੁੱਦਿਆਂ ਨੂੰ ਵੀ ਅਣਗੌਲਿਆ ਕਰ ਰਹੀ ਹੈ, ਅਜਿਹੇ ਵਿੱਚ ਉਸ ਨੂੰ ਲੋਕ ਕਿੰਨਾ ਕੁ ਹੁੰਗਾਰਾ ਦਿੰਦੇ ਨੇ ਇਹ ਵੀ ਆਪਣੇ ਆਪ ਦੇ ਵਿੱਚ ਬੜਾ ਦਿਲਚਸਪ ਹੋਊਗਾ। ਕੱਲ੍ਹ ਨੂੰ ਜਿਹੜੀ ਵੀ ਕੋਈ ਹੋਰ ਘਟਨਾ ਸਿਆਸੀ ਵਾਪਰੂਗੀ ਉਹਦੇ ਬਾਰੇ ਵੀ ਗੱਲ ਕਰਾਂਗੇ, ਪਰ ਤੁਹਾਨੂੰ ਨਾਲ ਨਾਲ ਇਹ ਵੀ ਦੱਸ ਦਈਏ ਕਿ ਪਟਿਆਲੇ ਦੇ ਵਿੱਚ ਵੀ ਵੱਡਾ ਧਮਾਕਾ ਹੋਣ ਵਾਲਾ, ਉਹਦੇ ਵਿੱਚ ਖਾਸ ਤੌਰ ਤੇ ਜਿਹੜੇ ਡਾਕਟਰ ਧਰਮਵੀਰ ਗਾਂਧੀ, ਉਹਨਾਂ ਬਾਰੇ ਕਿਆਸ ਅਰਾਈਆਂ ਚੱਲ ਰਹੀਆਂ ਨੇ ਕਿ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਸਕਦੇ ਆ, ਤੇ ਇਸ ਦੇ ਬਾਰੇ ਵੀ ਆਪਾਂ ਵਿਸ਼ਲੇਸ਼ਣ ਕਰਾਂਗੇ। ਤੇ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਸੰਗਰੂਰ ਤੋਂ ਜਿਹੜਾ ਹੈਗਾ ਕਾਂਗਰਸ ਵੱਲੋਂ ਬੜਾ ਮਜ਼ਬੂਤ ਜਿਹੜਾ ਹੈਗਾ ਲੀਡਰ ਖੜਾ ਕੀਤਾ ਜਾ ਰਿਹਾ ਹੈ, ਤੇ ਦੇਖਦੇ ਆ ਉਹਦੇ ਬਾਰੇ ਹੁਣ ਤੁਹਾਨੂੰ ਕੱਲ੍ਹ ਨੂੰ ਦੱਸਾਂਗੇ। ਤੇ ਨਾਲ ਨਾਲ ਜਿਹੜਾ ਬਠਿੰਡੇ ਦੇ ਵਿੱਚ ਹੈ, ਉਹਦੇ ਵਿੱਚ ਵੀ ਜਿਹੜੀ ਨਵੀਂ ਸਫਬੰਦੀ ਹੋ ਰਹੀ ਹੈ ਜਾਂ ਨਵੇਂ ਧਰੁਵੀਕਰਨ ਹੋ ਰਹੇ ਨੇ, ਉਹਦੇ ਬਾਰੇ ਵੀ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ। ਪਰ ਇਹ ਹੈ ਕਿ ਸੰਗਰੂਰ ਦੇ ਵਿੱਚ ਜਿਹੜਾ ਮਜ਼ਬੂਤ ਲੀਡਰ ਕਾਂਗਰਸ ਵੱਲੋਂ ਲਿਆਂਦਾ ਜਾ ਰਿਹਾ ਹੈ, ਉਹ ਉਸ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਕੱਲ੍ਹ ਤੱਕ ਲਈ ਮੈਨੂੰ ਦਿਓ ਆਗਿਆ, ਸਤਿ ਸ੍ਰੀ ਅਕਾਲ।